ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ, ਮੈਂ ਹਜ਼ੂਰ ਸਾਹਿਬ ਤੋਂ ਚੱਲਿਆ ਸਾਂ। ਇਹ ਹਜ਼ੂਰ ਸਾਹਿਬ ਤੋਂ ਲੈ ਕੇ ਜਿੰਨੇ ਵੀ ਪਹਿਲਾਂ ਗੁਰੂ ਗੋਬਿੰਦ ਸਿੰਘ ਮਾਰਗ ਕੱਢਿਆ, ਫਿਰ ਗੁਰੂ ਹਰਗੋਬਿੰਦ ਸਾਹਿਬ ਮਾਰਗ, ਹੁਣ ਗੁਰੂ ਤੇਗ ਬਹਾਦਰ ਸਾਹਿਬ ਮਾਰਗ ਤੋਂ ਮੈਂ ਚੱਲਿਆ ਇੱਧਰੋਂ ਅਨੰਦਪੁਰ ਸਾਹਿਬ ਤੋਂ। ਅਨੰਦਪੁਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੋਂ ਹੁੰਦੇ ਹੋਏ ਪਟਿਆਲੇ ਹੁੰਦੇ ਨਾਭੇ ਪਹੁੰਚਿਆ। ਹੁਣ ਇਸ ਤੋਂ ਅੱਗੇ ਜਿੱਧਰ ਜਿੱਧਰ ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਸਾਹਿਬ
ਅੱਜ ਤੁਸੀਂ ਥੂਹੀ ਪਹੁੰਚੇ ਹੋ, ਇੱਥੇ ਮਾਲਕ ਦੇ ਸਥਾਨ ਤੇ ਦਰਸ਼ਨ ਕੀਤੇ ਨੇ, ਕਿਵੇਂ ਮਹਿਸੂਸ ਹੋ ਰਿਹਾ?
ਇੱਥੇ ਬਹੁਤ ਵਧੀਆ ਲੱਗਿਆ, ਇਤਨਾ ਬਹੁਤ ਜੀ ਲੱਗਾ ਮਹਾਰਾਜ ਦਾ, ਇਹ ਪੁਰਾਤਨ ਸਰੋਵਰ ਹੈ ਮਹਾਰਾਜ ਦੇ ਟਾਈਮ ਦਾ। ਤੇ ਫਿਰ ਜਿਹੜਾ ਪਿੱਛੇ ਗੁਰਦੁਆਰੇ ਦੇ ਦਰਸ਼ਨ ਕਰਕੇ ਆਇਆ ਮੈਂ ਰੋਟਾ ਸਾਹਿਬ, ਉੱਥੇ ਪੁਰਾਣਾ ਹੈ। ਫਿਰ ਇੱਥੇ ਗੁਰਦੁਆਰਾ ਇੱਕ ਨਹਿਰ ਦੇ ਪਰਲੀ ਸਾਈਡ, ਉਹ ਪਿੰਡ ਦਾ ਨਾਂ ਨਹੀਂ ਮੈਨੂੰ ਯਾਦ, ਉੱਥੇ ਦਾਤਨ ਕੀਤੀ ਹੈ, ਦਾਤਨ ਕਰਕੇ ਮਹਾਰਾਜ ਨੇ ਉਹ ਕਿੱਕਰ ਗੱਡੀ ਆ, ਉਹ ਹਾਲੇ ਵੀ ਕਿੱਕਰ ਰੁੱਖ ਹੈ। ਜਿਸ ਵੀ ਸਥਾਨ ਤੇ ਗਿਆ ਮਹਾਰਾਜ ਦੇ ਪੁਰਾਤਨ ਨਿਸ਼ਾਨੀਆਂ ਜ਼ਰੂਰ ਹੈ। ਹੁਣ ਇਸ ਤੇ ਅੱਗੇ ਜਾਣਾ, ਪਿੰਡ ਇੱਕ ਹੈ ਅੱਗੇ, ਉੱਥੇ ਜਾਣਾ ਦਰਸ਼ਨ ਕਰਨ ਜਿੱਥੇ ਮਹਾਰਾਜ ਲੈ ਜਾਂਦੇ ਸੀ।
ਅੱਗੇ ਰਾਮਗੜ੍ਹ ਹੋ ਕੇ ਆਲੂ ਅਰਖ ਸਾਹਿਬ ਵੀ ਛੋਟੇ ਸਾਹਿਬਜ਼ਾਦਿਆਂ ਨਿਸ਼ਾਨੀਆਂ ਅਸਥੀਆਂ।
ਹਾਂ, ਰਾਮਗੜ੍ਹ, ਹਾਂ, ਆਲੂ ਅਰਖ ਸਾਹਿਬ ਜਿੱਥੇ ਚਾਰ ਨਿਸ਼ਾਨੀਆਂ ਪਈਆਂ।
ਤੇ ਕਿੰਨੇ ਦਿਨ ਹੋ ਗਏ ਬਾਬਾ ਜੀ ਆਪਾਂ ਨੂੰ?
ਮੈਨੂੰ ਤਾਂ 3, 4, 5 ਮਹੀਨੇ ਹੋ ਚੱਲੇ ਯਾਤਰਾ ਕਰਦੇ ਨੂੰ ਗੁਰੂ ਮਹਾਰਾਜ।
ਅੱਛਾ, 4-5 ਮਹੀਨਿਆਂ ਤੋਂ ਯਾਨੀ ਕਿ ਆਪਾਂ ਯਾਤਰਾ ਹਜ਼ੂਰ ਸਾਹਿਬ ਤੋਂ ਕਰਦੇ ਆ ਰਹੇ ਹਾਂ।
ਹਾਂਜੀ ਹਾਂਜੀ, ਆ ਰਹੇ।
ਓਕੇ।
ਪੰਜਾਬ ਦੇ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਨਾ, ਕੋਈ ਉਗਰਾਹੀ ਨਹੀਂ ਕਰਦੇ, ਆਪਾਂ ਕੁਛ ਨਹੀਂ ਕਰਦੇ, ਸਿਰਫ ਨਿਸ਼ਕਾਮ ਸੇਵਾ ਲਿਖਿਆ ਗੁਰਧਾਮਾਂ ਦੀ ਯਾਤਰਾ, ਕਿਸੇ ਜਥੇਬੰਦੀ ਦਾ ਨਾਂ ਨਹੀਂ ਲਿਖਿਆ ਮੈਂ। ਸਿਰਫ ਨਿਸ਼ਕਾਮ ਸੇਵਾ ਕਰਨਾ, ਜੋ ਸ਼ਰਧਾ ਭਾਵਨਾ ਨਾਲ ਅਗਲਾ ਦੇ ਦੇ, ਆਪਾਂ ਮੰਗਦੇ ਨਹੀਂ ਆ। ਆਪਾਂ ਸਿਰਫ ਮਹਾਰਾਜ ਦੇ ਅਸਥਾਨਾਂ ਦੀ ਯਾਤਰਾ ਕਰ ਰਹੇ ਹਾਂ, ਇਤਿਹਾਸਿਕ ਗੁਰਦੁਆਰੇ ਜਿੰਨੇ ਪਿੰਡ ਵਾਲੇ ਨਹੀਂ, ਇਤਿਹਾਸਿਕ ਗੁਰਦੁਆਰੇ ਦੇ ਜਿੱਥੇ ਮਹਾਰਾਜ ਚਰਨ ਛੋਹ ਅਸਥਾਨ ਹੈ, ਉਹ ਦਰਸ਼ਨ ਕਰ ਰਹੇ ਹਾਂ।
ਕਿਵੇਂ ਮਨ ਚ ਆਇਆ ਬਾਬਾ ਜੀ ਵੀ ਆਪਾਂ ਇਤਿਹਾਸਿਕ ਸਥਾਨਾਂ ਦੀ ਹਨਾ ਦਰਸ਼ਨ ਕੀਤੇ ਜਾਣ?
ਇਹ ਤਾਂ ਮੈਂ ਹਜ਼ੂਰ ਸਾਹਿਬ ਸਨ ਧੰਨ ਧੰਨ ਬਾਬਾ ਬਲਵਿੰਦਰ ਸਿੰਘ ਦੇ, ਧੰਨ ਧੰਨ ਬਾਬਾ ਨਰਿੰਦਰ ਸਿੰਘ ਦੇ ਅਸਥਾਨ 'ਤੇ ਉੱਥੇ ਸੇਵਾ ਕਰਦਾ ਸਾਂ। ਤਾਂ ਮੇਰੇ ਮਨ 'ਚ ਆਇਆ ਉੱਥੇ ਬਾਬਾ ਜੀ ਬਹੁਤ ਪ੍ਰੇਮ ਕਰਦੇ ਸੀ ਸਾਡੇ ਨਾਲ। ਤਾਂ ਮੈਂ ਉੱਥੇ ਰਹਿੰਦਾ ਰਿਹਾ, 6 ਮਹੀਨੇ ਰਿਹਾ, 7 ਮਹੀਨੇ ਰਿਹਾ, ਫਿਰ ਮੈਂ ਯਾਤਰਾ ਕਰਨ ਲੱਗਾ। 4-5 ਮਹੀਨੇ ਉੱਥੇ ਰਿਹਾ, ਫਿਰ ਬਾਕੀ ਯਾਤਰਾ ਕਰ ਲੈਣ। ਫਿਰ ਮੈਂ ਆਖਿਆ ਚੱਲ ਮੇਰੇ ਕੋਲ ਸਾਧਨ ਆਇਆ, ਇੱਕ ਵਾਰੀ ਸਾਰੇ ਗੁਰਦੁਆਰੇ ਦੇ ਦਰਸ਼ਨ ਕਰ ਲਵਾਂ, ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿੰਨੇ ਵੀ ਇਤਿਹਾਸ ਦਾ ਦਰਸ਼ਨ ਕਰ ਲਏ, ਬਹੁਤ ਵਧੀਆ ਲੱਗਾ। ਕਈਆਂ ਸੰਗਤਾਂ ਨੂੰ ਨਹੀਂ ਪਤਾ ਲੱਗਦਾ, ਇੱਕ ਗੁਰੂ ਗੋਬਿੰਦ ਸਿੰਘ ਦਾ ਮੈਂ ਪੁਰਾਤਨ ਘਰ ਦੇਖਿਆ, ਬਿਲਕੁਲ ਜਮਾਂ ਹੀ ਪੁਰਾਣਾ। ਉੱਥੇ ਮਹਾਰਾਜ ਦਾ ਬਹੁਤ ਪੁਰਾਣਾ ਘਰ ਆ, ਲੱਕੜਾਂ ਦਾ ਪਾਇਆ, ਉਹਦੇ ਉੱਤੇ ਲੈਂਟਰ ਪਾਇਆ, ਬਹੁਤ ਵਧੀਆ। ਦੂਸਰੀ ਵਾਰੀ ਗਿਆ, ਜਦ ਆਪਾਂ ਪੌਂਟਾ ਸਾਹਿਬ ਜਾਂਦੇ ਹਾਂ, ਉੱਥੇ ਇੱਕ ਪਿੰਡ ਆਉਂਦਾ, ਮੇਰੇ ਦਿਮਾਗ 'ਚ ਨਹੀਂ, ਉੱਥੇ ਪਿੰਡ 'ਚ ਜਿੱਥੇ ਗੁਰੂ ਗੋਬਿੰਦ ਸਿੰਘ ਬੈਠੇ ਉੱਦਾਂ ਦਾ ਉੱਦਾਂ ਹੀ ਪੁਰਾਤਨ ਸਥਾਨ ਹੈ, ਤੇ ਉਹ ਵੀ ਬਹੁਤ ਵਧੀਆ ਲੱਗਿਆ। ਉੱਥੇ ਰੁੱਖ ਹੈ, ਤਿੰਨ ਰੁੱਖ ਹੈ, ਇੱਕ ਬੋਹੜ, ਇੱਕ ਪਿੱਪਲ, ਇੱਕ ਨਿੰਮ, ਇਹ ਤਿੰਨ ਰੁੱਖ ਇਕੱਠੇ ਹੀ ਆ। ਉਹ ਹਾਲੇ ਤੱਕ ਇੱਥੇ ਉਹ ਜੋ ਪੁਰਾਣੀ ਕੁਟੀਆ ਬਣੀ ਪਈ ਹੈ, ਉਹ ਨਾ ਪਿੰਡ ਦਾ ਨਾਂ ਹੀ ਮੈਨੂੰ ਭੁੱਲ ਗਿਆ। ਤੇ ਉੱਥੇ ਰਹਿ ਗਏ ਕਈ ਮੈਂ ਅਸਥਾਨਾਂ ਦੇ ਦਰਸ਼ਨ ਕੀਤੇ ਜਿੱਥੇ ਪੁਰਾਤਨ ਨੇ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਬੈਠੇ ਸੀ। ਇੱਥੇ ਮੰਜੀ ਸਾਹਿਬ, ਅੰਬਾਲੇ ਤੋਂ ਅਗਾੜੀ ਹੈ ਮੰਜੀ ਸਾਹਿਬ, ਉੱਥੇ ਜਿਹੜੀ ਸਿੱਲਾ ਪੱਥਰ ਦੀ ਉਹ ਵੀ ਪੁਰਾਣੀ ਹੈ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਬੈਠੇ। ਐਸੀਆਂ ਕਈ ਚੀਜ਼ਾਂ ਬਹੁਤ ਪੁਰਾਤਨ ਜਿੱਥੇ ਬਹੁਤ ਜ਼ਿਆਦਾ ਸ਼ਕਤੀ ਹੈ ਮਹਾਰਾਜ ਦੀ। ਹੁਣ ਇੱਥੇ ਆਇਆ, ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਅਸਥਾਨ ਪੁਰਾਣਾ। ਹੁਣ ਜਿੱਥੇ ਨਿੰਮ ਸਾਹਿਬ ਦੇਖਿਆ, ਉੱਥੇ ਵੀ ਬਹੁਤ ਵਧੀਆ ਲੱਗਾ ਪੁਰਾਣਾ, ਜਿੱਥੇ ਜਿੱਥੇ ਮਹਾਰਾਜ ਦੀ ਨਿਸ਼ਾਨੀਆਂ ਪਈਆਂ ਪੁਰਾਤਨ, ਤੇ ਬਹੁਤ ਵਧੀਆ ਲੱਗਿਆ। ਇੱਥੇ ਘੋੜਾ ਸਾਹਿਬ ਵੀ ਕਾਫੀ ਨਿਸ਼ਾਨੀਆਂ ਮਹਾਰਾਜ ਦੇ ਪੁਰਾਤਨ।
ਅੱਛਾ, ਆਪਾਂ ਨੂੰ ਕਿੰਨੇ ਦਿਨ ਹੋਰ ਯਾਨੀ ਕਿ ਆਪਾਂ?
ਮੈਂ ਹੋਰ ਹੁਣ ਤਾਂ ਮੈਂ ਇੱਧਰ ਥੋੜ੍ਹੇ ਬਹੁਤੇ ਦਰਸ਼ਨ ਕਰਕੇ ਫਿਰ ਮੈਂ ਹੇਮਕੁੰਟ ਸਾਹਿਬ ਨੂੰ ਚਾਲੇ ਪਾਣੇ।
ਅੱਛਾ ਜੀ।
ਹਾਂ, ਹਾਂ, 25 ਮਈ ਨੂੰ ਹੋ ਰਿਹਾ, ਮੈਂ ਤੇ 27 28 ਮਈ ਨੂੰ ਚੱਲ ਜਾਣਾ।
25 ਮਈ ਤੋਂ ਸਟਾਰਟ ਹੋ ਰਹੀ ਹੈ? ਅੱਛਾ।
ਹਾਂਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।